ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਣੇ ਹੋਵੋਗੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ, ਵੀਡੀਓ 'ਚ ਇੱਕ ਡਿਸਕਲਾਈਮਰ ਆ। ਜਿੰਨੇ ਵੀ ਮੇਰੇ ਵੀਰ ਅਠਾਰਾਂ ਸਾਲ ਤੋਂ ਘੱਟ ਨੇ, ਉਹ ਬਈ ਆਪਣੀ ਵੀਡੀਓ ਨਾ ਦੇਖਿਓ। ਇਹ ਵੀਡੀਓ ਤੁਹਾਡੇ ਵਾਸਤੇ ਨਹੀਂ ਹੈਗੀ, ਇਹ ਤਕਰੀਬਨ ਆਪਣੀ ਇਨਫੋਰਮੇਸ਼ਨ ਵਾਸਤੇ ਵੀਡੀਓ ਹੁੰਦੀ। ਆਪਾਂ ਕਿਸੇ ਵੀ ਤਰ੍ਹਾਂ ਦਾ ਨਾ ਕੋਈ ਗੈਰ ਕਾਨੂੰਨੀ ਇਨਫੋਰਮੇਸ਼ਨ ਬਣਾਉਂਦੇ ਆ ਤੇ ਨਾ ਹੀ ਸਾਡਾ ਕੋਈ ਕੰਮ ਹੈਗਾ। ਸਾਡਾ ਕੰਮ ਸਿਰਫ ਲੋਕਾਂ ਤੱਕ ਇੱਕ ਸੇਫ ਇਨਫੋਰਮੇਸ਼ਨ ਪਹੁੰਚਾਉਣ ਦਾ, ਤਾਂ ਕਿ ਵੀ ਹਰੇਕ ਲੋਕਾਂ ਤੱਕ ਕਿਸੇ ਜਿੰਨਾ ਕੋਲ ਹਥਿਆਰ ਰੱਖੇ ਹੋਏ ਨੇ, ਇਹ ਲਾਇਸੈਂਸੀ ਵੈਪਨ ਨੇ ਜੀ, ਜਿੰਨੇ ਵੀ ਵੀਡੀਓ ਬਣਦੀਆਂ ਨੇਗੀਆਂ ਤੇ ਲਾਇਸੈਂਸੀ ਹੁੰਦੀਆਂ ਨੇਗੇ, ਤੇ ਉਹਨਾਂ ਵਾਸਤੇ ਇੱਕ ਇਨਫੋਰਮੇਸ਼ਨ ਬਣ ਜਾਂਦੀ, ਤੇ ਜਿੰਨਾ ਮੇਰੇ ਵੀਰਾਂ ਦੇ ਲਾਇਸੈਂਸ ਬਣ ਰਹੇ ਨੇ ਤੇ ਇੱਕ ਉਹਨਾਂ ਤੱਕ ਇੱਕ ਇਹ ਸੇਫ ਇਨਫੋਰਮੇਸ਼ਨ ਸਾਬਤ ਹੋ ਸਕੇ। ਚਲੋ ਜੀ, ਵੀਡੀਓ 'ਚ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ ਜੀ, ਦੇਖੋ ਚੈਂਬਰ ਕਲੀਅਰ ਆ, ਮੈਗਜ਼ੀਨ ਖਾਲੀ ਆ, ਠੀਕ ਹੈ। ਤੇ ਮੈਂ ਮੇਰੇ ਵੀਰਾਂ ਦੇ ਉੱਪਰ ਨਾ ਅੱਜ ਕਾਫੀ ਜ਼ਿਆਦਾ ਕਹਿਣ ਤੋਂ ਬਾਅਦ ਮੈਂ ਵੀਡੀਓ ਬਣਾਈ ਆ। ਮੈਂ ਵੀਡੀਓ ਵੈਸੇ ਬਣਾਈ ਹੋਈ ਸੀਗੀ ਪਹਿਲਾਂ, ਅੱਜ ਥੋੜਾ ਜਿਹਾ ਡਿਸਕ੍ਰਾਈਬ ਹੋਰ ਆਪਾਂ ਖੁੱਲ ਕੇ ਜੇ ਕਰਨਾ ਇਹਨੂੰ ਵੀ ਜਿੰਨਾ ਕੁ ਹੋ ਸਕਿਆ ਵੀ ਤਿੰਨ ਸੌ ਪੰਦਰਾਂ ਬੋਰ ਦੀ ਵੀ ਜਿੰਨੀਆਂ ਵੀ ਤੁਹਾਡੇ ਅੱਜ ਕੁਐਸਚਨ ਨੇਗੇ। ਇੱਕ ਬਈ ਮੇਰਾ ਤੁਹਾਡੇ ਨਾਲ ਯਾਰ ਗਿਲਾ ਹੈਗਾ, ਠੀਕ ਆ, ਮਤਲਬ ਸ਼ਿਕਵਾ ਤੁਹਾਡੇ ਤੋਂ ਇੱਕ ਵੀ ਯਾਰ ਤੁਸੀਂ ਤਕਰੀਬਨ ਆਪਣੀ ਵੀਡੀਓ ਨੂੰ ਵਿਊ ਤਾਂ ਵਗ ਜਾਂਦੇ ਨੇ, ਹਜ਼ਾਰ ਪਲੱਸ ਹੋ ਜਾਂਦਾ, ਤਿੰਨ ਸੌ ਪਲੱਸ ਹੋ ਜਾਂਦਾ, ਚਾਰ ਸੌ, ਜਿੰਨੇ ਵੀ ਜਾਂਦੇ ਨੇ ਯਾਰ, ਪਰ ਲਾਈਕ ਬਈ ਤਿੰਨ ਚਾਰ ਕੇ ਹੁੰਦੇ ਨੇ। ਜੇ ਬਈ ਵੀਡੀਓ ਦੇਖਦੇ ਹੋਗੇ, ਮਗਰੋਂ ਤੱਕ ਦੇਖਦੇ ਜਾਂ ਤਾਂ ਘੱਟੋ ਘੱਟ ਯਾਰ ਲਾਈਕ ਤਾਂ ਕਰ ਦਿਆ ਕਰੋ। ਬਾਕੀ ਜੇ ਤੁਹਾਨੂੰ ਚੰਗੀ ਲੱਗੂ ਤਾਂ ਲਾਈਕ ਕਰਿਓ। ਜੇ ਅੱਜ ਤੁਹਾਨੂੰ ਇਨਫੋਰਮੇਸ਼ਨ ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਹੈ, ਤੇ ਆਪਾਂ ਅੱਜ ਦੇਖਦੇ ਹਾਂ ਅੱਜ ਦੇ ਵਿੱਚ ਤੁਹਾਡਾ ਕਿੰਨਾ ਕੁ ਪ੍ਰਭਾਵ, ਜਾਂ ਆਪਾਂ ਨੂੰ ਤੁਸੀਂ ਜਿੰਨਾ ਮੈਨੂੰ ਪਿਆਰ ਦਓਗੇ, ਮੇਰਾ ਪਰਿਵਾਰ ਹੋ ਤੁਸੀਂ ਯਾਰ, ਹਨਾ, ਉਹ ਆਪਣਾ ਉਨਾ ਜ਼ਿਆਦਾ ਹੋਰ ਵਧੀਆ ਡੀਪਲੀ ਚੱਲੀ ਜਾਊਗਾ ਕੰਮ। ਤੇ ਸਭ ਤੋਂ ਪਹਿਲੇ ਜਿਹਦਾ ਤਿੰਨ ਸੌ ਪੰਦਰਾਂ ਬੋਰ ਜਿਹੜੇ ਕਹਿੰਦੇ ਨੇ ਨਵੀਂ smooth ਨਹੀਂ ਹੈਗੀ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਇਹ ਕਿੰਨੀ smooth ਆ, ਠੀਕ ਹੈ। ਤੇ ਇਹ ਬਈ ਆਪਣਾ ਦੇਖੋ, ਮੈਂ ਟ੍ਰਿਗਰ 'ਚ ਹੱਥ ਪਾਇਆ ਸੀ ਕਿਉਂਕਿ ਵੀ ਤੁਹਾਨੂੰ ਪਤਾ ਹੀ ਆ ਬਈ ਮੈਂ ਨਾ ਫਾਇਰ ਨਹੀਂ ਕਰਦਾ, ਡਰਾਈ ਫਾਇਰ ਨਹੀਂ ਕਰਨਾ ਚਾਹੀਦਾ ਰਾਈਫਲ ਨੂੰ ਕਦੇ ਵੀ। ਇਹ ਇੰਨੀ smooth ਹੋਣ ਦਾ ਸਭ ਤੋਂ ਵੱਡਾ ਜਿਹੜਾ ਰੀਜ਼ਨ ਆ ਨਾ, ਇਹ ਬਈ ਮੈਂ ਕਰੀ ਹੋਈ ਆ ਖੁਦ ਆਪਦੇ ਆਪ। ਸਭ ਤੋਂ ਪਹਿਲੇ 'ਚ ਮੈਂ ਤੁਹਾਨੂੰ ਦਿਖਾ ਦੇਵਾਂ ਵੀ ਤੁਸੀਂ ਨੇ ਸਭ ਤੋਂ ਪਹਿਲੇ 'ਚ ਜਿਹੜਾ ਇਹਨੂੰ smooth ਕਰਨ ਵਾਸਤੇ ਤੁਹਾਡਾ ਕੀ ਚੀਜ਼ ਵੀ ਸਹੀ ਹੋਣੀ ਚਾਹੀਦੀ ਹੈ। ਤੇ ਆਪਾਂ ਨਾ ਰੱਖ ਰਖਾਓ ਦੇ ਉੱਪਰ ਵੀ ਗੱਲ ਕਰਦੇ ਹਾਂ ਅੱਜ। ਨਾਲੇ ਅੱਜ ਕਾਫੀ ਟਾਈਮ ਹੋ ਗਿਆ ਮੈਂ ਵੀ ਨਹੀਂ ਫਾਇਰ ਪਿੰਨ ਖੋਲੀ, ਤੇ ਫਾਇਰ ਪਿੰਨ ਖੋਲ ਕੇ ਤੁਹਾਨੂੰ ਦਿਖਾਉਣਾ ਮੈਂ। ਤੇ ਮੈਂ ਆਇਲਿੰਗ ਉਲਿੰਗ ਕੀਤੀ ਸੀ ਤਕਰੀਬਨ, ਬਹੁਤ ਵਧੀਆ ਵੀ ਲੋੜ ਹੀ ਨਹੀਂ ਪੈਂਦੀ ਤਕਰੀਬਨ, ਫਾਇਰ ਪਿੰਨ ਸਾਫ਼ ਪਈ ਆ। ਇਹਨੂੰ smooth ਕਰਨ ਵਾਸਤੇ ਬਈ ਜਿਹੜੀ ਇਹਦੀ ਆਹ ਪਿੱਛੇ ਵਾਲੀ ਜਿਹੜੀ ਨੋਬ ਆ, ਇਹਦੇ ਵਿੱਚ ਇੱਕ ਸਪਰਿੰਗ ਹੁੰਦਾ, ਤੇ ਇਹਨੂੰ ਪਹਿਲਾਂ ਸਭ ਤੋਂ ਪਹਿਲੇ ਇਹ 'ਚ ਪਿੱਛੋਂ ਇੱਥੋਂ ਨਟ ਖੁੱਲ ਜਾਂਦਾ, ਠੀਕ ਹੈ। ਨਟ ਖੁੱਲ ਕੇ ਆਹ ਬਾਹਰ ਆ ਜੂਗੀ, ਤੇ ਫਾਇਰ ਪਿੰਨ ਹੈਗੀ ਜਿਹੜੀ, ਤੇ ਇਹਦੇ ਮੂਹਰੇ ਅੱਗੇ ਟੂਲ ਲੱਗਦਾ, ਟੂਲ ਨਾਲ ਇਹ ਖੁੱਲ ਜਾਂਦੀ ਆ। ਇਹਦੇ ਵਿੱਚ ਚੂੜੀਆਂ ਨਹੀਂ ਹੈ ਗਾਹਾਂ ਵੀ, ਠੀਕ ਹੈ, ਜਿਹੜੀਆਂ ਫਾਇਰ ਪਿੰਨ ਨੂੰ ਹੋਲਡ ਕਰਕੇ ਰੱਖਦੀਆਂ ਨੇਗੀਆਂ। ਜਿਵੇਂ ਹੁਣ ਆਹ ਜਿਹੜੀ ਇਹ ਤਾੜ ਹੈਗੀ, ਇਹਦੇ ਅੱਗੇ ਵੀ ਉਹ ਹੈਗੀ ਲੱਗੀ ਹੋਈ, ਠੀਕ ਹੈ ਜੀ। ਤੇ ਉਹਨੂੰ ਤੁਸੀਂ ਕੀ ਕਰਨਾ, ਉਹ ਜਿਹੜਾ ਗਨ ਹਾਊਸ ਵਾਲਾ ਕਰੂਗਾ, ਤੁਸੀਂ ਉਹਨੂੰ ਦੱਸ ਦਿਓ। ਇਹਦੇ ਵਿੱਚ ਨਾ ਜਦੋਂ ਤੁਸੀਂ ਸਪਰਿੰਗ ਨੂੰ ਇੱਕ ਬਾਹਰ ਕੱਢੋਗੇ, ਸਪਰਿੰਗ ਨੂੰ ਹਲਕਾ ਫੁਲਕਾ ਵਿੱਚੋਂ ਸਪਰਿੰਗ ਦੀ ਇੱਕ ਜਾਂ ਦੋ, ਮਤਲਬ ਜਿਹੜੀ ਚੂੜੀ ਹੁੰਦੀ ਇੱਕ ਤਰ੍ਹਾਂ ਸਪਰਿੰਗ ਹੁੰਦਾ ਜਿਹੜਾ, ਉਹਦਾ ਇੱਕ ਮੋੜ ਵੱਢ ਦਿਓ ਜਿੰਨਾ ਕੁ ਤੁਹਾਨੂੰ ਸਮੂਥ ਚਾਹੀਦੀ ਹੈ, ਜਿਹੀ ਤੁਹਾਡੀ ਰਾਈਫਲ ਆ। ਤਕਰੀਬਨ ਤੁਸੀਂ ਉਹਦਾ ਹੱਥ ਆਦਤ ਪਾ ਲਓ ਵੀ ਉਹ ਸਮੂਥ ਹੋ ਸਕੇ। ਵੀਰੇ, ਸਭ ਤੋਂ ਬੋਲਟ ਹੀ ਸਮੂਥ ਹੁੰਦਾ ਦੇਖੋ ਹਨਾ, ਬਾਕੀ ਕਹੀ ਜਾਂਦੇ ਨੇ ਤੁਸੀਂ ਆਹ ਰਗੜ ਦੋ, ਉਹ ਰਗੜ ਦੋ, ਮੈਂ ਰਗੜ ਕੇ ਦੇਖਿਆ ਹੈਗਾ, ਉਹ ਕੋਈ ਫਰਕ ਨਹੀਂ ਪੈਂਦਾ ਹੈਗਾ। ਸਭ ਤੋਂ ਵਧੀਆ ਚੀਜ਼ ਤਾਂ ਆਹੀ ਆ ਜਿਹੜੀ ਇਹਨੂੰ ਸਮੂਥ ਬਣਾਉਂਦੀ ਆ, ਠੀਕ ਹੈ, ਰਾਈਫਲ ਨੂੰ। ਤੇ ਕੰਮ ਉਹ ਨਹੀਂ ਕਰੂ ਬੋਲਟ ਫਾਇਰ ਪਿੰਨ ਨੇ ਨਹੀਂ ਕੰਮ ਕਰਨਾ, ਠੀਕ ਹੈ। ਤੇ ਉਹ ਵੀ ਜਿਹੜਾ ਕੋਈ ਵਧੀਆ ਕਾਰੀਗਰ ਆ ਕਿਸੇ ਗਨ ਹਾਊਸ ਦੇ ਵਿੱਚ, ਤੁਸੀਂ ਉਹਨਾਂ ਬੰਦਿਆਂ ਤੋਂ ਕਰਵਾਇਓ। ਇਹ ਆਪ ਨਾ ਘਰੇ ਪੰਗੇ ਲੈਣ ਬੈਠ ਜਿਓ, ਖੁੱਲ ਘਰੇ ਵੀ ਜਾਊਗੀ ਫਾਇਰ ਪਿੰਨ, ਕੋਈ ਵੱਡੀ ਗੱਲ ਨਹੀਂ। ਜੱਟ ਜਗਾੜੀ ਹੁੰਦੇ ਨੇ ਕਿ ਤਕਰੀਬਨ ਜਿੰਨਾ ਕੋਲ ਵੈਪਨ ਨੇ, ਗੱਲ ਦੇਖ ਹੀ ਲੈਂਦਾ ਵੀ ਕਿਵੇਂ ਖੁੱਲੂਗੀ। ਘਰੇ ਖੋਲਿਓ ਨਾ, ਖੁਲਵਾਇਓ ਕਿਸੇ ਕਾਰੀਗਰ ਤੋਂ ਤੇ ਉਹਨੂੰ ਕਹਿ ਦਿਓ ਵੀ ਇਹਨੂੰ ਸਮੂਥ ਕਰਨਾ, ਤੇ ਇਹਦੇ ਵਿੱਚੋਂ ਫਾਇਰ ਪਿੰਨ ਚੋਂ ਸਪਰਿੰਗ ਕੱਢ ਕੇ ਸਮੂਥ ਕਰਿਓ, ਨਾ ਕਿ ਆਹ ਰੇਲ ਨੂੰ ਰਗੜ ਕੇ। ਜੇ ਤੁਸੀਂ ਰੇਲ ਰਗੜਤੀ ਨਾ, ਇਹਦੀ ਨਾ ਪਕੜ ਖਰਾਬ ਹੋ ਜੂਗੀ ਜਿਹਦੇ ਉੱਪਰ ਬੋਲਟ ਚੱਲਦਾ। ਤੇ ਤਿੰਨ ਸੌ ਪੰਦਰਾਂ ਦੇ ਬੋਰ ਦੇ ਵਿੱਚ ਤੇ ਥਰਟੀ ਛੇ ਦੇ ਵਿੱਚ ਇੱਕ ਇਹੀ ਚੀਜ਼ ਦਾ ਫਰਕ ਆ ਬਈ, ਜਿਹੜਾ ਬੋਲਟ ਆ ਦੇਖੋ ਤੁਸੀਂ ਕਿੰਨਾ ਮਟੀਰੀਅਲ ਲੱਗਿਆ ਹੈ, ਠੀਕ ਹੈ। ਆਹ ਦੇਖੋ ਤੁਸੀਂ, ਜਿਹੜੀ ਇੰਡੀਅਨ ਤਿੰਨ ਸੌ ਪੰਦਰਾਂ ਬੋਰ ਦੀ ਗੱਲ, ਤੀਹ ਦੀ ਗੱਲ ਕਰ ਰਿਹਾ ਮੈਂ, ਤੇ ਇੰਡੀਅਨ ਹੀ ਇਹ ਹੈ ਬਈ, ਇੰਪੋਰਟਡ ਤਾਂ ਤਿੰਨ ਸੌ ਪੰਦਰਾਂ ਕੁਛ ਹੋਰ ਚੀਜ਼ ਨਹੀਂ ਗੀ। ਉਹ ਕਦੇ ਰੱਬ ਨੇ ਚਾਹਿਆ ਮੈਂ ਤੁਹਾਨੂੰ ਇੱਕ ਤਿੰਨ ਸੌ ਪੰਦਰਾਂ ਬੋਰ ਇੰਪੋਰਟਡ ਵੀ ਦਿਖਾਵਾਂਗੇ, ਗਨ ਹਾਊਸ 'ਚ ਪਈ ਹੈਗੀ ਆਪਣੇ ਜਾਣਕਾਰ ਕੋਲ। ਉਹਨਾਂ ਦੀ ਇਨਫੋਰਮੇਸ਼ਨ ਐਵੇਂ ਹੈਗੀ ਕਿ ਹਜੇ ਉਹ ਮਿਸ ਇਨਫੋਰਮੇਸ਼ਨ ਜੀ ਹੋ ਸਕਦੀ ਹੈ। ਕਿਵੇਂ ਕਾਰਨ ਪਤਾ ਕੀ ਹੈ ਜੀ, ਉਹਦੀ ਨਾ ਸੇਲ ਪਰਮਿਸ਼ਨ ਪਾਉਣੀ ਆ ਬੰਦੇ ਨੇ, ਤੇ ਸੇਲ ਪਰਮਿਸ਼ਨ ਪਾਉਣ ਤੋਂ ਬਾਅਦ ਆਪਾਂ ਤੁਹਾਨੂੰ ਕੰਪੈਰੀਜ਼ਨ ਕਰਾਂਗੇ ਆਹੀ ਰਾਈਫਲ ਨਾਲ। ਇਹ ਇੰਡੀਅਨ ਹੈਗੀ ਤੇ ਇੰਡੀਅਨ ਵਰਸਸ ਇੰਪੋਰਟਡ ਹੋਊਗੀ, ਠੀਕ ਹੈ ਜੀ। ਤੇ ਇੰਪੋਰਟਡ ਰਾਈਫਲ ਦੇ ਵਿੱਚ ਦੋ ਤਰ੍ਹਾਂ ਦੀਆਂ ਆਈਆਂ ਹੋਈਆਂ ਤਿੰਨ ਸੌ ਪੰਦਰਾਂ, ਤੇ ਇੱਕ ਦੇ ਨਾ ਜਿਵੇਂ ਇਹਦਾ ਮੈਗਜ਼ੀਨ ਐਦਾਂ ਨਿਕਲਦਾ, ਠੀਕ ਹੈ, ਮਤਲਬ ਬਾਹਰ ਆਉਂਦਾ ਹੈਗਾ, ਠੀਕ ਹੈ। ਤੇ ਇੱਕ ਤਿੰਨ ਸੌ ਪੰਦਰਾਂ ਬੋਰ ਦੇ ਐ ਸੇਮ ਮੈਗਜ਼ੀਨ ਇਹੀ ਆ, ਪਰ ਉਹ ਰਿਮੂਵੇਬਲ ਨਹੀਂ ਆ, ਉਹ ਉੱਪਰੋਂ ਲੋਡ ਹੁੰਦੀ ਆ, ਇੱਥੋਂ ਲੋਡ ਹੁੰਦੀ ਹੈਗੀ ਉਹ। ਤੇ ਉਹ ਬਹੁਤ ਰੇਅਰ ਨਹੀਂ ਆ, ਉਸ ਤੋਂ ਵੀ ਜ਼ਿਆਦਾ ਰੇਅਰ ਨਹੀਂ ਆ ਜਿਨ੍ਹਾਂ ਦੀ ਮੈਗਜ਼ੀਨ ਇਸ ਤਰ੍ਹਾਂ ਟਿਊਬ 'ਚ ਆ, ਠੀਕ ਹੈ ਜੀ। ਤੁਸੀਂ ਦੇਖੀ ਹੋਊਗੀ ਕੋਈ ਨਾ ਕੋਈ ਰਾਈਫਲ ਦੇਖ ਲਈ ਹੋਊਗੀ, ਤੁਸੀਂ ਸਰਚ ਕਰ ਲਿਓ ਤਿੰਨ ਸੌ ਪੰਦਰਾਂ ਬੋਰ ਦੀ। ਵੈਸੇ ਮੈਨੂੰ ਉਹਦਾ ਨਾਮ ਨਹੀਂ ਪਤਾ ਕੀ ਆ, ਪਰ ਕਹਿੰਦੇ ਨੇਗੇ ਵੀ ਉਹ ਵੀ ਤਿੰਨ ਸੌ ਪੰਦਰਾਂ ਬੋਰ ਦੀ ਗੋਲੀ ਚੱਲਦੀ ਉਹਦੇ 'ਚ। ਊਂ ਰੱਬ ਜਾਣੇ ਬੋਰ ਤਾਂ ਕੋਈ ਹੋਰ ਹੀ ਆ ਉਹ, ਪਰ ਹੈਗੀ ਮਿਲਟਰੀ ਵੈਪਨ ਯੂਜ਼ਡ ਨੇਗੇ। ਉਹ ਟਿਊਬ ਵਾਲੀ ਬੈਰਲ ਜਿਹੜੀ ਹੁੰਦੀ ਹੈਗੀ ਨਾ, ਉਹ 'ਚ ਕਈ ਵਾਰੀ ਸਪਰਿੰਗ 'ਚ ਦਿੱਕਤ ਆ ਸਕਦੀ ਆ। ਫਿਰ ਕੀ ਤਾਂ ਹੀ ਉਸ ਤੋਂ ਬਾਅਦ ਫਿਰ ਬ੍ਰਿਟਿਸ਼ ਆਰਮੀ ਨੇ ਬਣਾਈ ਸੀਗੀ ਰਾਈਫਲ ਜਿਹਦੇ ਵਿੱਚ ਮੈਗਜ਼ੀਨ ਆਮ ਲੱਗਦਾ ਸੀਗਾ, ਮਤਲਬ ਆਹ ਸਟਾਈਲ ਨਾਲ। ਇਹ ਪਹਿਲਾਂ ਫਿਕਸ ਸੀਗਾ, ਫਿਰ ਮੂਵੇਬਲ ਕਰਤਾ। ਤੇ ਸਭ ਤੋਂ ਬੈਸਟ ਮੈਗਜ਼ੀਨ ਮੇਰੇ ਹਿਸਾਬ ਨਾਲ ਤਾਂ ਆਹੀ ਆ, ਬਾਕੀ ਮੈਨੂੰ ਨਹੀਂ ਪਤਾ ਨਾ। ਤੇ ਤਿੰਨ ਸੌ ਪੰਦਰਾਂ ਬੋਰ ਦੇ ਵਿੱਚ ਬਾਈ ਸਭ ਤੋਂ ਵੱਡੀ ਜਿਹੜੀ ਖਾਸੀਅਤ ਹੈਗੀ, ਜਿਹੜੀ ਮੈਨੂੰ ਸਭ ਤੋਂ best one of the best ਲੱਗਦੀ ਆ, ਉਹ ਹੈਗੀ ਆ ਬਾਈ ਇਹਦੀ ਚੋਕ ਬੈਰਲ। ਜਿਹੜੀ ਤੇ ਬੈਰਲ ਹੈਗੀ ਨਾ, ਤੁਸੀਂ ਯਕੀਨ ਨਹੀਂ ਮੰਨੋਗੇ, ਮੈਂ ਕਾਫੀ ਯੂਜ਼ ਕੀਤੀ ਹੋਈ ਆ। ਆਹ ਇਹਦਾ ਕਾਰਤੂਸ ਆ, ਠੀਕ ਹੈ ਜੀ, ਆਹ। ਤੇ ਆਹ ਦੇਖੋ, ਇਹਦੇ 'ਚ ਇੱਥੇ ਅੜੇ ਜਾਂਦਾ ਗਾ, ਇਹਦੇ ਉੱਪਰ ਦੇਖੋ ਨਿਸ਼ਾਨ ਵੀ ਹੋ ਗਏ, ਦੇਖੋ ਰਿੰਗ।
ਇੰਨਾ ਘਸ ਗਿਆ, ਇੰਨੀ ਇੰਨੀ ਜ਼ਿਆਦਾ ਬੈਰਲ ਦੀ ਇੰਨੀ ਜ਼ਿਆਦਾ ਕੁਆਲਿਟੀ ਹੈ ਇਹਦੀ, ਠੀਕ ਹੈ। ਮੈਂ ਜ਼ੂਮ ਕਰਨ ਨੂੰ ਕਹਿ ਰਿਹਾ, ਵੈਸੇ ਕਈ ਵਾਰੀ ਫੋਕਸ ਨਹੀਂ ਹੁੰਦਾ ਇਹ ਤੇ। ਤੇ ਇੱਦਾਂ ਦੇਖੋ ਤੁਸੀਂ, ਇੰਨੀ ਜ਼ਿਆਦਾ ਚੋਕ ਹੈਗੀ ਇਹ ਆਪਣੀ। ਮੈਂ ਬਹੁਤ ਸਮਾਨ ਸਾਫ ਸੰਭਾਲ ਕਰਕੇ ਰੱਖਦਾ ਬਈ, ਇਹਦੀ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ, ਸਭ ਤੋਂ ਜ਼ਿਆਦਾ ਤਿੰਨ ਸੌ ਪੰਦਰਾਂ ਦੀ, ਠੀਕ ਹੈ। ਜਿਹੜੀ ਇਹਦੀ ਬੈਰਲ ਹੈਗੀ ਨਾ, ਇਹਦੀ ਬੈਰਲ ਬਹੁਤ ਛੇਤੀ ਗਰਮ ਹੁੰਦੀ ਹੈਗੀ, ਜਦੋਂ ਆਪਾਂ ਫਾਇਰ ਕਰਦੇ ਹੈਗੇ ਤਕਰੀਬਨ ਦਿੱਕਤ ਆ ਜਾਂਦੀ ਹੈ। ਤੇ ਅੱਜ ਤੁਹਾਡੇ ਇੱਕ ਹੋਰ ਦੋ ਸਵਾਲਾਂ ਦਾ ਜਵਾਬ ਵੀ ਮੈਂ ਲੈ ਕੇ ਆਇਆ। ਤੇ ਇੱਕ ਨਾ ਯਾਰ ਮੈਂ ਵੀਡੀਓ ਦੇਖੀ ਸੀ ਤਿੰਨ ਸੌ ਪੰਦਰਾਂ ਦੀ, ਜਿਹਦੇ ਵਿੱਚ ਗੋਲੀ ਫਸ ਗਈ ਸੀ ਤੇ ਬਾਈ ਮਤਲਬ ਕੱਢਣ ਕੇ ਐਦਾਂ ਨਿਕਲੀ ਨਹੀਂ ਗੋਲੀ, ਚਲੋ ਉਹਨੇ ਇੱਥੋਂ ਦੀ ਉਹਨੇ ਮਤਲਬ ਉਹ ਪਾ ਕੇ ਕਲੀਨਿੰਗ ਰੋਡ ਪਾ ਕੇ ਉਹਨੇ ਗੋਲੀ ਕੱਢਤੀ ਇੱਥੋਂ। ਤੇ ਉਦੋਂ ਬਾਅਦ ਚੋਂ ਬਈ ਉਹਨੇ ਆਹ ਚੈਂਬਰ ਇੰਨਾ ਰਗੜਤਾ, ਜਿਹੜਾ ਆਪਣਾ ਇੱਥੋਂ ਕੱਟ ਬਣਿਆ ਹੋਇਆ, ਇਸ ਹਿਸਾਬ ਦੇ ਨਾਲ ਇੱਥੋਂ ਰਗੜਤਾ। ਬਾਈ ਇਹ ਕੰਮ ਕਦੇ ਵੀ ਨਾ ਕਰਿਓ, ਕਿਉਂ ਜਿਹੜੀ ਇਹ ਬੈਰਲ ਆ, ਇਹ ਬਈ ਇੱਕ ਨਾ ਕੋਲਡ ਫਰੀਜ਼ ਪ੍ਰੋਸੈਸ ਹੁੰਦਾ ਜਿਹਦੇ ਵਿੱਚ ਬੈਰਲ ਬਣਦੀ ਆ, ਠੀਕ ਹੈ। ਤੇ ਉਹਦੇ ਕਾਰਨ ਹੋਣ ਕਰਕੇ ਇਹ ਨਾ ਜਿਹੜਾ ਮਟੀਰੀਅਲ ਹੁੰਦਾ ਗਾ, ਇਹਨੂੰ ਕਾਫੀ ਜ਼ਿਆਦਾ ਮਤਲਬ ਵੀ ਉਹਦੇ ਵਿੱਚ ਦੀ ਲੰਘਾਇਆ ਜਾਂਦਾ ਹੈਗਾ। ਫਿਰ ਉਸ ਤੋਂ ਬਾਅਦ ਨਾ ਤਿੰਨ ਸੌ ਪੰਦਰਾਂ ਦੀ ਗੱਲ ਕਰ ਰਿਹਾ ਵੀਰੇ ਮੈਂ, ਵੈਸੇ ਬੈਰਲ ਤਾਂ ਕੋਈ ਵੀ ਨਹੀਂ ਰਗੜਨੀ ਚਾਹੀਦੀ, ਤੇ ਇਹਦੀ ਗੱਲ ਕਰ ਰਿਹਾ। ਫਿਰ ਉਸ ਤੋਂ ਬਾਅਦ ਬਈ ਇਹਦਾ ਨਾ ਜਦੋਂ ਚੈਂਬਰ ਬਣਦਾ, ਇਹ ਚੈਂਬਰ ਬਈ ਵਿੱਚੋਂ ਕੋਈ ਇਹਦੇ ਚੂੜੀ ਨਹੀਂ ਚੜੀ ਹੋਈ, ਇਹ ਵਿੱਚੇ ਚੈਂਬਰ ਆ ਇਹਦੇ, ਆਹ ਅੱਡਾ ਆਹ ਚੈਂਬਰ ਆ ਇੰਨਾ ਕੁ। ਇਹਨੂੰ ਨਾ ਜਦੋਂ ਇੱਥੋਂ ਰਗੜਤਾ, ਬੇਸ਼ੱਕ ਬਈ ਤੁਹਾਡਾ ਕਿਤੇ ਕਾਰਤੂਸ ਫਿਰ ਨਹੀਂ ਫਸੂਗਾ, ਮੈਂ ਇਹ ਗੱਲ ਨਾਲ ਸਹਿਮਤ ਹਾਂ, ਪਰ ਬਈ ਜਿੱਥੋਂ ਗੋਲੀ ਨੇ ਚੱਲਣਾ, ਉਹ ਖੋਲ ਆ ਜਿਹੜਾ, ਖੋਲ ਦੀ ਜਿਵੇਂ ਮੰਨ ਕੇ ਚੱਲੋ ਵੀ ਆਹ ਜਿਹੜਾ ਗਲ ਆ ਇਹਦਾ, ਇਹ ਗਲ ਬਈ ਹੋਰ ਫੁੱਲਣ ਲੱਗ ਜੂਗਾ। ਫਿਰ ਫੁੱਲ ਕੇ ਬਈ ਜਿਹੜਾ ਖੋਲ ਆਗਾ ਨਾ, ਉਹ ਫਟਣ ਲੱਗ ਜੂਗਾ। ਜੇ ਖੋਲ ਫਟਣ ਲੱਗ ਗਿਆ ਫਿਰ ਬਈ ਇੱਥੋਂ ਇਜੈਕਟ ਨਹੀਂ ਹੋਣੀ ਗੋਲੀ ਬਾਹਰ, ਠੀਕ ਹੈ। ਬਾਕੀ ਮੇਰੇ ਅਨੁਸਾਰ ਤਾਂ ਆਹੀ ਆ, ਮੈਂ ਇੱਕ ਗਨ ਹਾਊਸ ਨਾਲ ਗੱਲ ਕੀਤੀ ਸੀਗੀ ਵੀ ਜਿਹੜੇ ਇੱਥੋਂ ਬੈਰਲ ਰਗੜ ਦਿੰਦੇ ਨੇ, ਕਹਿੰਦਾ ਹਾਂ ਹੋ ਜਾਂਦਾ ਸੈੱਟ ਉਹ। ਮੈਂ ਸਾਰੀ ਗੱਲ ਕਰਕੇ ਆਇਆ ਤੇ ਪੁੱਛਿਆ ਵੀ ਸੀਗਾ, ਤਕਰੀਬਨ ਕਹਿੰਦੇ ਵੀ ਸਹੀ ਵੀ ਹੋ ਜਾਊਗਾ, ਪਰ ਕਹਿੰਦਾ ਵੀ ਦਿੱਕਤ ਇੱਥੇ ਹੀ ਰਹੂਗੀ ਵੀ ਗੋਲੀ ਜਿਹੜਾ ਖੋਲ ਹੈਗਾ ਨਾ, ਇਹ ਫਟਣ ਲੱਗ ਜੂ। ਵੀ ਹੁਣ ਗੋਲੀ ਮਾੜੀ ਮੋਟੀ ਫਸਦੀ ਹੈਗੀ, ਉਹਦਾ ਫਸਣ ਦਾ ਕਾਰਨ ਪਤਾ ਕੀ ਆ ਬਈ, ਜਦੋਂ ਗੋਲੀ ਬਹੁਤ ਛੇਤੀ ਫਾਇਰ ਜਿਹੜੇ ਇਹਦੇ ਵਿੱਚ ਫਾਇਰ ਹੁੰਦਾ ਗਾ ਨਾ, ਤੁਹਾਨੂੰ ਵੀ ਪਤਾ ਕਿੰਨੀ ਅੱਗ ਬਲਦੀ ਆ। ਇਹਨੂੰ ਬਈ ਤਿੰਨ ਸੌ ਪੰਦਰਾਂ ਬੋਰ ਨੂੰ ਮਤਲਬ ਜਿਵੇਂ ਮੰਨ ਲਓ ਤੁਸੀਂ ਨੇ ਫਾਇਰ ਕਰਤਾ, ਠੀਕ ਹੈ, ਫਾਇਰ ਕਰਤਾ, ਉਸੇ ਟਾਈਮ ਹੀ ਇਜੈਕਟ ਕਰੋ। ਹਲਕਾ ਫੁਲਕਾ ਦਸ ਸਕਿੰਟ ਦਾ ਟਾਈਮ ਲੱਗ ਗਿਆ, ਖੋਲ ਫੁੱਲ ਜੂਗਾ ਵੀਰੇ, ਠੀਕ ਹੈ। ਉਹ ਤੁਹਾਡੀ ਕੋਈ ਰਾਈਫਲ ਦੀ ਦਿੱਕਤ ਨਹੀਂ ਗੀ, ਐਮੂਨੀਸ਼ਨ ਦੀ ਦਿੱਕਤ ਆ। ਮੇਰੇ ਕੋਲ ਬਈ ਮੈਂ ਇੱਕ ਐਮੂਨੀਸ਼ਨ ਕੱਢ ਕੇ ਵੀ ਰੱਖੇ ਹੋਏ ਸੀਗੇ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਆਪਣੇ ਕੋਲ, ਮੇਰੇ ਕੋਲ ਵੀ ਇਹੀ ਆ, ਮੈਨੂੰ ਲੱਗਦਾ ਤਕਰੀਬਨ ਗੋਲੀ ਫਸੂਗੀ। ਮੈਂ ਫਾਇਰ ਨਹੀਂ ਕਰ ਰਿਹਾ ਹਜੇ, ਕਦੇ ਜਦੋਂ ਕਦੇ ਮੈਂ ਫਾਇਰ ਕਰਿਆ ਮੈਂ ਤੁਹਾਨੂੰ ਦਿਖਾਊਂਗਾ। ਇੱਕ ਮਿੰਟ, ਆਹ ਗੋਲੀ ਬਿਲਕੁਲ ਸਹੀ ਆ ਤੇ ਆਹ ਵੀ ਸਹੀ ਆ, ਆਹਾ ਆਹ ਖੋਲ ਦਾ ਨਾ ਮੂੰਹ ਅੱਗੋਂ ਥੋੜਾ ਜਿਹਾ ਫੁੱਲਿਆ ਹੋਇਆ ਹੈਗਾ। ਇਹ ਗੋਲੀ ਰੀ ਤੁਹਾਨੂੰ ਪਤਾ ਆਪਣੇ ਹੁਣ ਤਾਂ ਕਿੱਥੇ ਭਰੀਆਂ ਭਰੀਆਂ ਜਾਂਦੀਆਂ ਨੇ ਬਈ। ਇਹਦੇ ਨਾਲ ਹਲਕਾ ਜਿਹਾ ਮੂੰਹ ਮੂਹਰੋਂ ਖੁੱਲਿਆ ਹੋਇਆ, ਦੇਖੋ ਤੁਸੀਂ, ਬਾਕੀ ਸਾਰੀਆਂ ਦੇ ਚੇਪੇ ਹੋਏ ਨੇ, ਇਹਦਾ ਹਲਕਾ ਫੁਲਕਾ ਖੁੱਲਿਆ ਹੋਇਆ ਮੂੰਹ ਇਹਦਾ, ਠੀਕ ਹੈ। ਇਹ ਜ਼ਰੂਰ ਗੋਲੀ ਫੁੱਲੂ ਬਈ, ਮੈਂ ਇਹ ਨਹੀਂ ਕਹਿ ਸਕਦਾ ਵੀ ਨਹੀਂ ਫੁੱਲਣੀ, ਪਰ ਲੱਗ ਰਿਹਾ ਜਿੱਥੇ ਤੱਕ ਮੈਨੂੰ ਵੀ ਮੈਂ ਇੱਕ ਦੋ ਆਪਣੀ ਰਾਈਫਲ 'ਚ ਵੀ ਇੱਕ ਗੋਲੀ ਫੁੱਲ ਗਈ ਸੀ, ਪਰ ਉਹ ਤਾਂ ਮੌਕੇ ਤੇ ਨਿਕਲ ਗਈ ਸੀ ਗੋਲੀ, ਕੋਈ ਏਡਾ ਵੱਡਾ ਚੱਕਰ ਨਹੀਂ ਪੈਂਦਾ। ਤੇ ਇਹ ਹੁੰਦਾ ਬਈ ਇਹ ਗੋਲੀ ਐਮੂਨੀਸ਼ਨ ਦੀ ਦਿੱਕਤ ਹੁੰਦੀ ਆ। ਤੇ ਹੁਣ ਜਿਵੇਂ ਮੰਨ ਕੇ ਚੱਲੋ ਤੁਸੀਂ ਥਰਟੀ ਜ਼ੀਰੋ ਸਿਕਸ ਨਾਲ ਤੁਸੀਂ ਕੰਪੈਰੀਜ਼ਨ ਕਰਦੇ ਹੋਗੇ, ਬਈ ਥਰਟੀ ਜ਼ੀਰੋ ਸਿਕਸ ਨਾਲ ਇਹਦਾ ਕੋਈ ਕੰਪੈਰੀਜ਼ਨ ਨਹੀਂ ਹੈਗਾ। ਕਾਰਨ ਕੀ ਆ ਬਈ, ਦੇਖੋ ਉਹ ਇੱਕ ਅਲੱਗ ਕੈਟਾਗਰੀ ਆ। ਕੰਪੈਰੀਜ਼ਨ ਪਤਾ ਕਿਹਦਾ ਹੁੰਦਾ ਹੁੰਦਾ ਬਈ? ਕੰਪੈਰੀਜ਼ਨ ਹੁੰਦਾ ਹੁੰਦਾ ਜਿਵੇਂ ਇਹਦਾ ਤੇ ਇੰਪੋਰਟਡ ਦਾ, ਜਿਵੇਂ ਸੇਮ ਕੈਟਾਗਰੀ ਦੇ ਵਿੱਚ, ਠੀਕ ਹੈ। ਹੁਣ ਬਈ ਤੁਸੀਂ ਮੰਨ ਕੇ ਚੱਲੋ ਇੱਕ ਤਾਂ ਹੈਗਾ ਗਾ ਬਈ ਸੱਠ ਕਿਲੋ ਦਾ ਬੰਦਾ, ਇੱਕ ਹੈਗਾ ਬਈ ਘੱਟੋ ਘੱਟ ਇੱਕ ਕੁਇੰਟਲ ਪੰਜਾਹ ਕਿਲੋ ਦਾ ਬਾਡੀ ਬਿਲਡਰ ਟਾਈਪ ਬੰਦਾ, ਬਈ ਦੋਨਾਂ ਵਿਚਾਲੇ ਫਰਕ ਰਹੂਗਾ ਹੀ ਰਹੂਗਾ। ਤੇ ਉਵੇਂ ਇਹਨਾਂ ਦੇ ਵਿੱਚ ਕੰਪੈਰੀਜ਼ਨ ਸੇਮ ਕੈਟਾਗਰੀ ਦਾ ਕੀਤਾ ਜਾ ਸਕਦਾ ਤੇ ਨਾ ਕਿ ਇੱਕ ਅਲੱਗ ਚੀਜ਼ ਨਾਲ। ਹੁਣ ਹਾਲਾਂਕਿ ਹਲਕੀ ਫੁਲਕੀ ਦੇਖੀ ਜਾਵੇ ਤਾਂ ਥਰਟੀ ਦੇ ਨਾਲ ਥੋੜੀ ਜਿਹੀ ਨਾ ਉਹਦੀ ਇੱਥੇ ਤੱਕ ਆਹ ਜਿਹੜੀ ਬਾਡੀ ਆ ਉਹ ਇੱਥੇ ਤੱਕ ਆ, ਤੁਸੀਂ ਦੇਖਿਓ ਉਹਦੀ ਬਾਡੀ ਇਹਦੇ ਨਾਲੋਂ ਥੋੜੀ ਜ਼ਿਆਦਾ, ਮੇਬੀ ਇੰਨੀ ਕੁ ਵੀ ਹੋ ਸਕਦੀ, ਚਾਰ ਕੁ ਉਂਗਲਾਂ ਵੱਧ ਹੋਊਗੀ ਬਾਡੀ ਇਹਦੇ ਨਾਲੋਂ। ਤੇ ਉਹ ਬਈ ਬਾਡੀ ਫਰੇਮ ਬਹੁਤ, ਸਟਰਕਚਰ ਵੀ ਬਹੁਤ ਜ਼ਿਆਦਾ ਡਿਪੈਂਡ ਕਰਦਾ। ਤੁਸੀਂ ਦੇਖਿਆ ਹੋਊ ਤਕਰੀਬਨ ਜਿਹੜੀਆਂ ਉਹ ਬਹੁਤ ਪਠਾਣੀ ਰਾਈਫਲਸ ਪਈਆਂ ਨੇਗੀਆਂ ਜਿਨ੍ਹਾਂ ਦੇ ਇੱਥੇ ਤੱਕ ਵੀ ਲੱਕੜ ਦਾ ਫਰੇਮ ਲੱਗਿਆ ਹੋਇਆ, ਉਹ ਬਈ ਓਬਵੀਅਸ ਆ ਇਹਦੇ ਨਾਲੋਂ ਜ਼ਿਆਦਾ smooth ਰਹੂਗੀ, ਉਹ 'ਚ ਬਾਡੀ ਰੀਕੋਇਲ ਬਹੁਤ ਘੱਟ ਆਊਗਾ। ਜਿਉਂ ਜਿਉਂ ਬਾਡੀ ਇਹਦੀ ਵਧੀ ਜਾਊਗੀ ਨਾ, ਉਹਨੂੰ ਲੱਕੜ ਦਾ ਫਰੇਮ ਇਸੇ ਕਰਕੇ ਦਿੱਤਾ ਹੈ ਵੀ ਮਾੜੀ ਮੋਟੀ ਇਹ ਸਟੇਬਲ ਚੱਲੇ, ਥੋੜਾ ਬਹੁਤਾ ਜਿਹੜਾ ਇਹਦਾ ਰੀਕੋਇਲ ਆ ਉਹ ਅਬਜ਼ੌਰਬ ਕਰੇ। ਥਰਟੀ ਨਾਲੋਂ ਥੋੜਾ ਜਿਹਾ ਰੀਕੋਇਲ ਜ਼ਿਆਦਾ ਮਾਰਦੀ ਆ ਆਪਣੇ ਲਈ, ਮੈਨੂੰ ਨਹੀਂ ਪਤਾ ਥਰਟੀ ਦਾ, ਆਪਣੇ ਮੇਰੇ ਕੋਲ ਥਰਟੀ ਵੀ ਮੈਂ ਚਲਾਈ ਆ, ਮੇਰੇ ਕੋਲ ਪਈ ਆ, ਮੇਰੇ ਕੋਲ ਤੁਹਾਨੂੰ ਦਿਖਾਵਾਂ ਮੈਂ, ਗੋਲੀ ਵੀ ਪਈ ਆ। ਵੈਸੇ ਮੈਂ ਗੋਲੀਆਂ ਵੀ ਤਾਂ ਹੀ ਹੁੰਦੀਆਂ ਨੇ ਜੇ ਘਰੇ ਰਾਈਫਲ ਪਈ ਹੁੰਦੀ ਆ। ਇਹ ਥਰਟੀ ਦੀ ਗੋਲੀ ਆ ਵੀਰੇ, ਠੀਕ ਆ, ਮੈਂ ਚਲਾਈ ਆ ਤਕਰੀਬਨ। ਇਹ ਸਿਲਰ ਐਂਡ ਬੈਲਟ ਦਾ ਕਾਰਤੂਸ ਆ, ਠੀਕ ਆ। ਤੇ ਇਹਦੀ ਕਦੇ ਵੀਡੀਓ ਆਪਾਂ ਫੇਰ ਬਣਾਵਾਂਗੇ। ਤੇ ਇਹ ਬਈ ਉਹਦਾ ਨਾਲੋਂ ਥੋੜਾ ਜਿਹਾ ਆਪਣੇ ਲਈ ਜ਼ਿਆਦਾ ਮਾਰਦੀ ਹੈ ਤੇ ਵਜਨ ਵੀ ਬਈ ਤਕਰੀਬਨ ਆਮ ਤਿੰਨ ਸੌ ਪੰਦਰਾਂ ਬੋਰ ਨਾਲੋਂ ਇਹਦੇ 'ਚ ਜ਼ਿਆਦਾ ਹੈਗਾ। ਇਹ ਪੁਰਾਣੀਆਂ ਤਿੰਨ ਸੌ ਪੰਦਰਾਂ ਦੇ ਵਿੱਚ ਆਉਂਦੀ ਆ। ਇਹਨਾਂ ਦੇ ਉੱਪਰ ਈਅਰ ਮੈਂਸ਼ਨ ਨਹੀਂ ਹੈਗਾ, ਮੇਬੀ ਹੋਵੇ, ਹਾਂ ਹੈਗਾ ਜੀ, ਇਹ ਤੇ ਹੈਗਾ A B ਦਸ, ਇਹ ਦਸ ਮਾਡਲ ਹੈ ਜੀ, ਦੋ ਹਜ਼ਾਰ ਦਸ। ਤੇ ਇਹਦੇ ਉੱਪਰ ਕਿਸੇ ਵੀ ਥਾਂ ਤੇ ਆਰ ਐਫ ਆਈ ਨਹੀਂ ਲਿਖਿਆ ਹੋਇਆ, ਰਾਈਫਲ ਫੈਕਟਰੀ ਨਹੀਂ ਲਿਖਿਆ ਹੋਇਆ ਤੇ ਕਿਸੇ ਵੀ ਥਾਂ ਵੀ ਨਹੀਂ ਲਿਖਿਆ ਆਰ ਐਫ ਆਈ, ਈਵਨ ਕਿ ਇਹਦੇ ਉੱਪਰ ਨੰਬਰ ਮੈਂਸ਼ਨ ਆ, ਹਾਂਜੀ ਨੰਬਰ ਮੈਂਸ਼ਨ ਆ, ਸਪੋਰਟਿੰਗ ਰਾਈਫਲ ਤਿੰਨ ਸੌ ਪੰਦਰਾਂ, ਬਸ ਬਈ ਆਹੀ ਕੁਝ ਲਿਖਿਆ ਆ। ਮੈਂ ਤੁਹਾਨੂੰ ਇਹਦੀ ਨਾ ਕਿਤੇ ਕਲੋਜ਼ ਮੈਂ ਤੁਹਾਨੂੰ ਮੈਂ ਦੇਖਦਾ, ਮੈਂ ਇਹਦੇ ਵਿੱਚ ਫੋਟੋ ਐਡ ਕਰ ਦੂੰਗਾ। ਇਹ ਤੇ ਆਰ ਐਫ ਆਈ ਨਹੀਂ ਲਿਖਿਆ ਹੋਇਆ, ਸਿੱਧਾ ਦੋ ਹਜ਼ਾਰ ਦਸ ਲਿਖਿਆ ਹੋਇਆ।
ਬਹੁਤ ਰੇਅਰ ਰਾਈਫਲਸ ਨਹੀਂ ਆ ਬਈ, ਕੋਈ ਹੁੰਦਾਗਾ ਜਿਵੇਂ ਹਨਾ ਬਹੁਤ, ਜਿਵੇਂ ਕੋਈ ਕਿਸੇ ਇੱਕ ਰੁਪਈਏ ਦੇ ਉੱਪਰ, ਜਿਵੇਂ ਪਹਿਲਾਂ ਇੱਕ ਚੱਲੇ ਨਹੀਂ ਸੀ ਰੇਅਰ ਰੁਪਈਏ ਜਿਹੇ ਆਏ ਸੀਗੇ, ਜਿਹਦੇ ਉੱਪਰ ਇੱਕ ਉਂਗਲ ਮਤਲਬ ਖੜੀ ਹੁੰਦੀ, ਜਿਵੇਂ ਇੱਕ ਰੁਪਈਆ ਦੋ ਰੁਪਈਏ ਐਵੇਂ, ਉਹਦੇ 'ਚ ਕਿਸੇ 'ਚ ਹੱਥ 'ਚ ਕੜਾ ਹੈਗਾ ਸੀ, ਕਿਸੇ 'ਚ ਹੈ ਨਹੀਂ ਸੀ। ਉਵੇਂ ਜਿਨ੍ਹਾਂ ਦੇ ਵਿੱਚ ਹੈਗਾ ਨਹੀਂ ਤੇ ਉਹ ਬਹੁਤ ਘੱਟ ਰੁਪਈਏ ਸੀਗੇ ਬਈ, ਰੇਅਰ ਹੁੰਦੇ ਨੇ। ਉਵੇਂ ਬਈ ਆਹ ਰੱਬ ਜਾਣੇ ਦਾ ਆਪਣੇ ਕੋਲ ਤਾਂ ਇਹ ਲੋਟ ਆਇਆ ਹੈ ਕਿੱਤਾ, ਦੱਸ ਨਹੀਂ ਸਕਦੇ ਕਿਵੇਂ ਬਣੀ ਹੈ ਕਿਵੇਂ ਨਹੀਂ। ਬਹੁਤ ਰੇਅਰ ਰਾਈਫਲਸ ਨਹੀਂ ਆ, ਬਹੁਤ ਤੁਹਾਡੇ ਕੋਲ ਵੀ ਹੋ ਸਕਦੇ, ਕੀ ਪਤਾ ਮੈਨੂੰ ਤੁਸੀਂ ਦੇਖਦੇ ਹੋ। ਪਰ ਬਈ ਦੇਖੋ, ਇਨਫੋਰਮੇਸ਼ਨ ਸਿਰਫ ਇੰਨੀ ਕੁ ਸੀਗੀ ਕਿ ਇਹਨੂੰ smooth ਕਿਵੇਂ ਕਰਨਾ। ਬਾਕੀ ਜੇ ਤੁਹਾਨੂੰ ਕੋਈ ਤਿੰਨ ਸੌ ਪੰਦਰਾਂ ਰਿਗਾਰਡਿੰਗ ਕੁਝ ਹੋਰ ਆ ਗੱਲਬਾਤ ਹੈਗੀ, ਤੁਸੀਂ ਉਹ ਵੀ ਦੱਸ ਦਿਓ, ਠੀਕ ਹੈ। ਵੀ ਆਪਾਂ ਹੋਰ ਕੀ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੇਵਾਂ, ਕਿਉਂਕਿ ਐਂ ਬਈ ਫੇਰ ਇਸ ਤੋਂ ਬਾਅਦ ਨਾ ਜਦੋਂ ਮੈਂ ਪਿਸਤੌਲ ਦੀ ਸੀਰੀਜ਼ ਸਟਾਰਟ ਕਰਤੀ, ਤੀਹ, ਪਹਿਲਾਂ ਬੱਤੀ ਦੀ, ਫਿਰ ਤੀਹ ਦੀ, ਫਿਰ ਪੰਤਾਲੀ ਦੀ, ਫਿਰ ਹੌਕਲਰ ਐਂਡ ਕੋਚ ਦਾ ਇੱਕ ਬਈ ਪੰਜਾਹ ਵੀ ਪਿਆ ਹੈਗਾ, ਠੀਕ ਹੈ, ਆਪਣੇ ਜਾਣਕਾਰ ਹੈਗਾ, ਵੱਡੀ ਉਮਰ ਦੇ ਨੇ, ਉਹਨਾਂ ਕੋਲ ਆ, ਉਹ ਇੰਪੋਰਟਡ ਆ, ਪਿੱਛੇ ਹੀ ਹੋ ਕੇ ਆਇਆ ਹੈਗਾ, ਜਿਹਦੀ ਸੇਮ ਰੈਪਲੀਕਾ ਅੱਜ ਬਈ ਆਪਣੇ ਹੁਣ ਆ ਰਹੇ ਨੇਗੇ ਵੈਪਨ ਅੱਗੇ। ਮੈਂ ਨਾਮ ਨਹੀਂ ਲੈਣਾ ਚਾਹੂੰਗਾ ਕਿਉਂਕਿ ਹਜੇ ਬਈ ਕੰਪਨੀ ਨੇ ਰਿਵੀਲ ਵੀ ਨਹੀਂ ਕਰਿਆ। ਹੌਕਲਰ ਐਂਡ ਕੋਚ the same ਬਈ ਵੈਪਨ ਆ ਰਹੇ ਨੇਗੇ, ਠੀਕ ਆ। ਉਹ ਸ਼ਾਇਦ ਕਲੈਬ ਚ ਆਉਣਗੇ ਕਿ ਮੈਨੂੰ ਨਹੀਂ ਪਤਾ। ਪੰਜਾਹ ਕੈਲੀਬਰ ਦੇ ਵਿੱਚ ਹੈਗਾ, ਚਾਲੀ ਕੈਲੀਬਰ ਚ ਵੀ ਹੌਕਲਰ ਐਂਡ ਕੋਚ ਆਉਂਦਾ ਹੈਗਾ, ਠੀਕ ਹੈ। ਤੇ ਉਹਦੀ ਫਿਰ ਜਦੋਂ ਬਈ ਉਹਦੀ ਸੀਰੀਜ਼ ਸਟਾਰਟ ਹੋ ਗਈ, ਫਿਰ ਮੈਂ ਰਾਈਫਲ ਦੀ ਨਹੀਂ ਪਾਉਣੀ। ਫਿਰ ਹੁਣ ਆਇਆ ਵੀ ਜਿੰਨੇ ਵੀ ਤੁਹਾਡੇ ਕੋਈ ਕਮੈਂਟ ਨੇਗੇ ਬਈ ਤੁਸੀਂ ਆਹ ਵੀਡੀਓ ਥੱਲੇ ਕਰ ਦਿਓ, ਕੋਈ ਤੁਹਾਡੀ ਕੋਈ ਮੰਨ ਲਓ ਤਿੰਨ ਸੌ ਪੰਦਰਾਂ ਬੋਰ ਰਿਗਾਰਡਿੰਗ ਹੀ ਆ, ਠੀਕ ਆ, ਜਾਂ ਕੋਈ ਮਤਲਬ ਵੀ ਤੀਹ ਦੇ ਤਕਰੀਬਨ ਹਾਲੇ ਤੁਸੀਂ ਬਣਾਓ ਨਾ, ਕਿਉਂਕਿ ਤੀਹ ਦੀ ਵੀ ਸੀਰੀਜ਼ ਇੰਨੀ ਲੰਮੀ ਚੱਲੂਗੀ ਜਿੰਨੀ ਲੰਮੀ ਤਿੰਨ ਸੌ ਪੰਦਰਾਂ ਦੀ ਚੱਲੀ ਆ। ਉਹ ਆਪਾਂ ਬਣਾਵਾਂਗੇ ਵੀ ਵਧੀਆ ਤੁਹਾਨੂੰ ਤਰੀਕੇ ਨਾਲ ਦੱਸਾਂਗੇ ਵੀ ਇੰਪੋਰਟਡ ਤੇ ਤੀਹ ਤੇ ਇੰਪੋਰਟਡ ਦੀ ਬਣਾਵਾਂਗੇ ਵੀਡੀਓ, ਤਕਰੀਬਨ ਇੰਪੋਰਟਡ ਹੀ ਪਈ ਆ। ਤੇ ਇੰਪੋਰਟਡ ਤੁਸੀਂ ਬਈ ਤੀਹ ਬਹੁਤ ਰੇਅਰ ਉਹ ਵੀ ਮੈਨੂੰ ਲੱਗਦਾ ਵੀ ਗਿਣਵੇਂ ਚੁਣਵੇਂ ਪੀਸ ਜੇ ਹੋਣਗੇ, ਬਾਕੀ ਇੰਡੀਆ 'ਚ ਮੈਨੂੰ ਪਤਾ ਨਹੀਂ ਕਿੰਨੇ ਕੁ ਹੋਣਗੇ। ਉਹ ਤੀਹ ਸੈਵੇਜ ਦੀ ਆ, ਬਹੁਤ ਰੇਅਰ ਰਾਈਫਲ ਨੇਗੀਆਂ ਉਹ, ਆਪਾਂ ਉਹਦੇ ਉੱਪਰ ਵੀਡੀਓ ਬਣਾਵਾਂਗੇ। ਜੇ ਤੁਹਾਨੂੰ ਕੁਝ ਚੰਗਾ ਲੱਗਿਆ ਤਾਂ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ, ਠੀਕ ਹੈ ਬਈ। ਤੇ ਜੇ ਇੱਥੇ ਤੱਕ ਵੀਡੀਓ ਦੇਖੀ ਤਾਂ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਈ ਆਇਆ ਯਾਰ ਪੰਜਾਬੀ 'ਚ ਇਨਫੋਰਮੇਸ਼ਨ ਹੋਰ ਕੋਈ ਬਣਾਉਂਦਾ ਨਹੀਂ। ਮੇਰਾ ਬਈ ਜੀ ਬਹੁਤ ਕਰਦਾ ਮੈਂ ਗਨ ਹਾਊਸ ਜਾ ਜਾ ਕੇ ਵੀਡੀਓ ਬਣਾਵਾਂ, ਪਰ ਬਈ ਪਤਾ ਗੱਲ ਕੀ ਆ, ਜਿਵੇਂ ਆਪਾਂ YouTube ਦੇ ਉੱਪਰ ਐਵੇਂ ਪਾਉਣੇ ਹੈਗੇ, ਉਹਨਾਂ ਕੋਲ ਬਈ ਆਪਦੇ ਲਾਇਸੈਂਸ ਬਣੇ ਹੋਏ ਨੇਗੇ ਗਨ ਹਾਊਸ ਵਾਲਿਆਂ ਦੇ, ਉਹ ਨਵਾਂ ਵੈਪਨ ਸ਼ੋਅ ਕਰ ਸਕਦੇ ਨੇਗੇ ਤੇ ਤਕਰੀਬਨ ਬਣਾਈ ਵੀ ਜਾਂਦੇ ਨੇਗੇ ਪੰਜਾਬ ਤੋਂ ਬਾਹਰ। ਪੰਜਾਬ ਦੀ ਗੱਲ ਕਰ ਰਿਹਾ ਮੈਂ, ਥੋੜ੍ਹਾ ਜਿਹਾ ਕਾਨੂੰਨ ਸਖਤ ਆ। ਹਜੇ ਕਦੇ ਮੌਕਾ ਮਿਲਿਆ ਆਪਾਂ ਨੂੰ ਕੋਈ ਗਨ ਹਾਊਸ ਵਾਲਾ ਜਿਵੇਂ ਆਪਣੇ ਨਾਲ ਕੋਈ ਭਾਈਚਾਰੇ ਵਾਂਗੂ ਬਣ ਕੇ ਖੜ੍ਹਿਆ, ਆਪਾਂ ਵੀਡੀਓ ਬਣਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਵੀ ਨਵੇਂ ਪੰਤਾਲੀ ਬੋਰ ਪੁਰਾਣੇ ਵੀ ਬਹੁਤ ਪਏ ਨੇ ਇੱਕ ਦੋ ਥਾਵੇਂ। ਤੁਸੀਂ ਸ਼ਾਇਦ ਇੱਕ ਉਹ ਸੀਗਾ ਪੰਤਾਲੀ ਬੋਰ ਦੇ ਉੱਪਰ ਨਾ ਇੱਕ ਲਿਮਟਿਡ ਨੰਬਰ ਦੇ ਵਿੱਚ ਇੱਕ ਪੰਤਾਲੀ ਬੋਰ ਆਇਆ ਹੈਗਾ, ਉਹਦੀ ਵੀ ਵੀਡੀਓ ਬਣਾਵਾਂਗੇ ਆਪਾਂ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਬਈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ। ਮਿਲਦੇ ਹਾਂ ਬਈ ਆਪਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।